Saanjh T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਪੰਜ ਸਾਲ ਪਹਿਲਾਂ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲੇ ਕਰੋਨਾ ਵਾਇਰਸ ਨੇ ਇੱਕ ਵਾਰ ਫਿਰ ਆਪਣਾ ਸਿਰ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਘਰ ਤੋਂ ਕੰਮ, ਮਾਸਕ, ਲਾਕਡਾਊਨ ਅਤੇ ਖਾਲੀ ਗਲੀਆਂ ਦੀਆਂ ਯਾਦਾਂ ਅਜੇ ਵੀ ਲੋਕਾਂ ਦੇ ਮਨਾਂ ਵਿੱਚ ਤਾਜ਼ਾ ਹਨ। ਅਜਿਹੀ ਸਥਿਤੀ ਵਿੱਚ ਹੁਣ ਕਰੋਨਾ ਦਾ ਇੱਕ ਨਵਾਂ ਰੂਪ ਸਾਹਮਣੇ ਆਇਆ ਹੈ, ਜਿਸ ਨੇ ਲੋਕਾਂ ਦੇ ਮਨਾਂ ਵਿੱਚ ਡਰ ਪਾ ਦਿੱਤਾ ਹੈ ਕਿ ਕੀ ਉਹ ਹਾਲਾਤ ਦੁਬਾਰਾ ਵਾਪਸ ਆਉਣ ਵਾਲੇ ਹਨ। ਆਓ ਜਾਣਦੇ ਹਾਂ ਇਸ ਨਵੇਂ ਖਤਰੇ ਨਾਲ ਜੁੜੀ ਕੁਝ ਮਹੱਤਵਪੂਰਨ ਜਾਣਕਾਰੀ।
ਨਵਾਂ variant J N point one corona virus ਦੇ ਓਮੀਕਰੋਨ ਪਰਿਵਾਰ ਦਾ ਇੱਕ ਸਬ ਵੇਰੀਐਂਟ ਹੈ, ਜਿਸ ਦੀ ਪਛਾਣ ਪਿਛਲੀ ਵਾਰ ਅਗਸਤ ਦੋ ਹਜ਼ਾਰ ਤੇਈ ਵਿੱਚ ਕੀਤੀ ਗਈ ਸੀ। ਇਹ variant B A two point eight six ਨਾਲ ਸੰਬੰਧਿਤ ਹੈ ਅਤੇ ਵਿਗਿਆਨੀਆਂ ਦੇ ਅਨੁਸਾਰ ਇਸ ਵਿੱਚ ਪਰਿਵਰਤਨ ਤੇਜ਼ੀ ਨਾਲ ਹੋ ਰਹੇ ਹਨ, ਜਿਸ ਕਾਰਨ ਇਸ ਦੀ ਸੰਚਾਰ ਦਰ ਵੀ ਉੱਚੀ ਹੈ, ਯਾਨੀ ਕਿ ਇਹ ਵੇਰੀਐਂਟ ਪਹਿਲਾਂ ਨਾਲੋਂ ਤੇਜ਼ੀ ਨਾਲ ਫੈਲ ਸਕਦਾ ਹੈ। ਅਮਰੀਕੀ ਏਜੰਸੀ C D C ਦੇ ਅਨੁਸਾਰ J N point one ਦੇ ਲੱਛਣ ਹੋਰ ਵੇਰੀਐਂਟ ਤੋਂ ਬਹੁਤ ਵੱਖਰੇ ਨਹੀਂ ਹਨ, ਪਰ ਇਹ ਆਪਣੇ ਤੇਜ਼ੀ ਨਾਲ ਫੈਲਣ ਲਈ ਵਧੇਰੇ ਜਾਣਿਆ ਜਾਂਦਾ ਹੈ। ਲੱਛਣਾਂ ਵਿੱਚ ਨੱਕ ਵਗਣਾ, ਸੁੱਕੀ ਖੰਘ, ਬੁਖਾਰ, ਗਲੇ ਵਿੱਚ ਖਾਰਿਸ਼, ਸਿਰ ਦਰਦ, ਉਲਟੀਆਂ ਜਾਂ ਮਤਲੀ, ਦਸਤ, ਠੰਡ ਲੱਗਣਾ ਆਦਿ ਸ਼ਾਮਿਲ ਹਨ। ਇਸ ਵਾਇਰਸ ਦੀ ਇਸ ਵੇਲੇ ਭਾਰਤ ਵਿੱਚ ਸਥਿਤੀ ਕੰਟਰੋਲ ਵਿੱਚ ਹੈ, ਪਰ ਚੌਕਸੀ ਜ਼ਰੂਰੀ ਹੈ। ਮਾਹਿਰਾਂ ਅਨੁਸਾਰ ਇਸ ਵੇਲੇ ਲਾਕਡਾਊਨ ਵਰਗੀਆਂ ਸਖਤ ਪਾਬੰਦੀਆਂ ਦੀ ਲੋੜ ਨਹੀਂ ਹੈ। ਇਹ ਵਾਇਰਸ ਉਹਨਾਂ ਲੋਕਾਂ ਲਈ ਗੰਭੀਰ ਖਤਰਾ ਨਹੀਂ ਪੈਦਾ ਕਰ ਰਿਹਾ ਹੈ ਜਿਨ੍ਹਾਂ ਨੇ ਟੀਕਾ ਅਤੇ ਬੂਸਟਰ ਖੁਰਾਕ ਲਈ ਹੈ। ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਇਹ ਤੇਜ਼ੀ ਨਾਲ ਫੈਲ ਰਿਹਾ ਹੈ, ਜਿਸ ਕਾਰਨ ਲੋਕਾਂ ਵਿੱਚ ਡਰ ਪਾਇਆ ਜਾ ਰਿਹਾ ਹੈ।
Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਪੰਜ ਸਾਲ ਪਹਿਲਾਂ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲੇ ਕਰੋਨਾ ਵਾਇਰਸ ਨੇ ਇੱਕ ਵਾਰ ਫਿਰ ਆਪਣਾ ਸਿਰ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਘਰ ਤੋਂ ਕੰਮ, ਮਾਸਕ, ਲਾਕਡਾਊਨ ਅਤੇ ਖਾਲੀ ਗਲੀਆਂ ਦੀਆਂ ਯਾਦਾਂ ਅਜੇ ਵੀ ਲੋਕਾਂ ਦੇ ਮਨਾਂ ਵਿੱਚ ਤਾਜ਼ਾ ਹਨ। ਅਜਿਹੀ ਸਥਿਤੀ ਵਿੱਚ ਹੁਣ ਕਰੋਨਾ ਦਾ ਇੱਕ ਨਵਾਂ ਰੂਪ ਸਾਹਮਣੇ ਆਇਆ ਹੈ, ਜਿਸ ਨੇ ਲੋਕਾਂ ਦੇ ਮਨਾਂ ਵਿੱਚ ਡਰ ਪਾ ਦਿੱਤਾ ਹੈ ਕਿ ਕੀ ਉਹ ਹਾਲਾਤ ਦੁਬਾਰਾ ਵਾਪਸ ਆਉਣ ਵਾਲੇ ਹਨ। ਆਓ ਜਾਣਦੇ ਹਾਂ ਇਸ ਨਵੇਂ ਖਤਰੇ ਨਾਲ ਜੁੜੀ ਕੁਝ ਮਹੱਤਵਪੂਰਨ ਜਾਣਕਾਰੀ।
ਨਵਾਂ variant J N point one corona virus ਦੇ ਓਮੀਕਰੋਨ ਪਰਿਵਾਰ ਦਾ ਇੱਕ ਸਬ ਵੇਰੀਐਂਟ ਹੈ, ਜਿਸ ਦੀ ਪਛਾਣ ਪਿਛਲੀ ਵਾਰ ਅਗਸਤ ਦੋ ਹਜ਼ਾਰ ਤੇਈ ਵਿੱਚ ਕੀਤੀ ਗਈ ਸੀ। ਇਹ variant B A two point eight six ਨਾਲ ਸੰਬੰਧਿਤ ਹੈ ਅਤੇ ਵਿਗਿਆਨੀਆਂ ਦੇ ਅਨੁਸਾਰ ਇਸ ਵਿੱਚ ਪਰਿਵਰਤਨ ਤੇਜ਼ੀ ਨਾਲ ਹੋ ਰਹੇ ਹਨ, ਜਿਸ ਕਾਰਨ ਇਸ ਦੀ ਸੰਚਾਰ ਦਰ ਵੀ ਉੱਚੀ ਹੈ, ਯਾਨੀ ਕਿ ਇਹ ਵੇਰੀਐਂਟ ਪਹਿਲਾਂ ਨਾਲੋਂ ਤੇਜ਼ੀ ਨਾਲ ਫੈਲ ਸਕਦਾ ਹੈ। ਅਮਰੀਕੀ ਏਜੰਸੀ C D C ਦੇ ਅਨੁਸਾਰ J N point one ਦੇ ਲੱਛਣ ਹੋਰ ਵੇਰੀਐਂਟ ਤੋਂ ਬਹੁਤ ਵੱਖਰੇ ਨਹੀਂ ਹਨ, ਪਰ ਇਹ ਆਪਣੇ ਤੇਜ਼ੀ ਨਾਲ ਫੈਲਣ ਲਈ ਵਧੇਰੇ ਜਾਣਿਆ ਜਾਂਦਾ ਹੈ। ਲੱਛਣਾਂ ਵਿੱਚ ਨੱਕ ਵਗਣਾ, ਸੁੱਕੀ ਖੰਘ, ਬੁਖਾਰ, ਗਲੇ ਵਿੱਚ ਖਾਰਿਸ਼, ਸਿਰ ਦਰਦ, ਉਲਟੀਆਂ ਜਾਂ ਮਤਲੀ, ਦਸਤ, ਠੰਡ ਲੱਗਣਾ ਆਦਿ ਸ਼ਾਮਿਲ ਹਨ। ਇਸ ਵਾਇਰਸ ਦੀ ਇਸ ਵੇਲੇ ਭਾਰਤ ਵਿੱਚ ਸਥਿਤੀ ਕੰਟਰੋਲ ਵਿੱਚ ਹੈ, ਪਰ ਚੌਕਸੀ ਜ਼ਰੂਰੀ ਹੈ। ਮਾਹਿਰਾਂ ਅਨੁਸਾਰ ਇਸ ਵੇਲੇ ਲਾਕਡਾਊਨ ਵਰਗੀਆਂ ਸਖਤ ਪਾਬੰਦੀਆਂ ਦੀ ਲੋੜ ਨਹੀਂ ਹੈ। ਇਹ ਵਾਇਰਸ ਉਹਨਾਂ ਲੋਕਾਂ ਲਈ ਗੰਭੀਰ ਖਤਰਾ ਨਹੀਂ ਪੈਦਾ ਕਰ ਰਿਹਾ ਹੈ ਜਿਨ੍ਹਾਂ ਨੇ ਟੀਕਾ ਅਤੇ ਬੂਸਟਰ ਖੁਰਾਕ ਲਈ ਹੈ। ਦੱਸ ਦਈਏ ਕਿ ਕਈ ਦੇਸ਼ਾਂ ਵਿੱਚ ਇਹ ਤੇਜ਼ੀ ਨਾਲ ਫੈਲ ਰਿਹਾ ਹੈ, ਜਿਸ ਕਾਰਨ ਲੋਕਾਂ ਵਿੱਚ ਡਰ ਪਾਇਆ ਜਾ ਰਿਹਾ ਹੈ।